ਮੇਰੇ ਖਿਆਲ 8 ਤੋਂ 10 ਸਾਲ ਹੋ ਗਏ ਬਿਲਡਿੰਗ ਬਣੇ ਹੋਏ, ਪਰ ਤਰਾਸਦੀ ਅੱਜ ਤੱਕ ਤਾਲੇ ਨਹੀਂ ਖੁੱਲੇ ਉਸ ਬਿਲਡਿੰਗ ਦੇ, ਸਕੂਲ ਦੇ, ਜਿਸ ਬਿਲਡਿੰਗ ਨੂੰ ਅਧਿਆਪਕ ਦੀ ਲੋੜ ਹੈ, ਤੁਹਾਨੂੰ ਲੋੜ ਹੈ, ਬੱਚਿਆਂ ਨੂੰ ਲੋੜ ਹੈ, ਪਰ ਕਿੱਥੇ ਕੁ ਤੱਕ ਪਹੁੰਚੀ ਤੁਹਾਡੀਆਂ ਅਰਜ਼ੀਆਂ, ਕਿੱਥੇ ਕੁ ਤੱਕ?
ਤਾਂ ਦੇਖੋ ਜੀ, ਅਸੀਂ ਅਕਾਲੀ ਸਰਕਾਰ, ਕਾਂਗਰਸ ਸਰਕਾਰ ਵੇਲੇ ਦੇ ਕਰਦੇ ਆ ਰਹੇ ਹਾਂ ਜੀ। ਹੁਣ ਸਾਨੂੰ ਆਸ ਹੈ ਜੀ ਆਮ ਆਦਮੀ ਪਾਰਟੀ ਤੋਂ। ਅਸੀਂ ਆਮ ਆਦਮੀ ਪਾਰਟੀ ਤਾਂ ਹੀ ਮਤਲਬ ਪੂਰੇ 92 ਸੀਟਾਂ ਨਾਲ ਜਿਤਾ ਕੇ ਭੇਜੀ ਆਮ
ਆਦਮੀ ਪਾਰਟੀ ਦੇ ਐਮਐਲਏ ਨੇ, ਭਾਵੇਂ ਬਲਾਕ ਪ੍ਰਧਾਨ ਨੇ, ਕੋਈ ਆਪ ਆਗੂ ਹੈ, ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਆ, ਤੁਸੀਂ ਹਰਜੋਤ ਬੈਂਸ ਮੰਤਰੀ ਨੂੰ ਇੰਨੀ ਗੱਲ ਤਾਂ ਕਹਿ ਸਕਦੇ ਹੋ ਕਿ ਸੈਣੀ ਮਾਜਰਾ ਪਿੰਡ ਹੈ ਜੀ ਖਿਦਰਾਬਾਦ ਕੋਲ, ਉਸ ਪਿੰਡ ਦੇ ਵਿੱਚ ਇੱਕ ਗੇੜਾ ਮਾਰ ਦਿਓ, ਉਸ ਤੋਂ ਬਾਅਦ ਬਿਲਡਿੰਗ ਨੂੰ ਦੇਖੋ, ਬਿਲਡਿੰਗ ਦੇ ਵਿੱਚ ਅਗਰ ਲੋੜ ਹੈ ਸਕੂਲ ਦੇ ਅਧਿਆਪਕ ਭੇਜਣ ਦੀ, ਫਿਰ ਤੁਸੀਂ ਭੇਜ ਦਿਓ। ਇੰਨੀ ਗੱਲ ਤਾਂ ਬੰਦਾ ਕਹਿ ਸਕਦਾ, ਇੰਨਾ ਵੀ ਪਾਰਟੀ ਦੇ ਆਪਾਂ ਅੰਨੇ ਭਗਤ ਨਾ ਬਣੀਏ। ਇਹ ਸਕੂਲਾਂ ਦੀਆਂ ਬਿਲਡਿੰਗਾਂ ਜਿਹੜੀਆਂ ਬਣੀਆਂ ਨੇ, ਤੁਹਾਡੀ ਸਰਕਾਰ ਦੇ ਉੱਤੇ ਵੀ ਦਾਗ ਨਾ ਲੱਗੇ ਕਿ ਇਹਨਾਂ ਸਰਕਾਰ ਨੇ ਵੀ ਕੋਈ ਅਧਿਆਪਕ ਨਹੀਂ ਭੇਜਿਆ। ਹਰਜੋਤ ਬੈਂਸ ਮੰਤਰੀ ਨਾਲ ਕੱਲ ਕਿ ਸਾਡੇ ਸਕੂਲ 'ਚ ਭਾਈ 8-10 ਸਾਲ ਹੋ ਗਏ ਟੀਚਰ ਨਹੀਂ ਆਇਆ, ਕੀ ਜਵਾਬ ਆਇਆ ਮੰਤਰੀ ਸਾਹਿਬ ਦਾ?
ਸਰ, ਅਸੀਂ ਤੇ ਉਹ ਕਹਿੰਦੇ ਜੀ ਅਸੀਂ ਨਵੇਂ ਟੀਚਰ ਭਰਤੀ ਕਰ ਰਹੇ ਆ, ਮਤਲਬ ਟੀਚਰ ਆ ਜਾਣਗੇ। ਟੀਚਰ ਕਦੋਂ ਆਉਣਗੇ? ਇਹ ਕਾਗਜ਼ਾਂ 'ਚ ਸਕੂਲ ਹੀ ਨਹੀਂ ਖੁੱਲਿਆ ਜੀ ਪਹਿਲਾਂ।
ਸਰਕਾਰ ਦਾਅਵਾ ਕਰ ਰਹੀ ਹੈ ਕਿ ਪੰਜਾਬ ਦਾ ਕੋਈ ਸਕੂਲ ਨਹੀਂ ਛੱਡਾਂਗੇ ਜਿਸ ਜਗ੍ਹਾ ਉੱਤੇ ਅਧਿਆਪਕ ਨਹੀਂ ਪਹੁੰਚਿਆ, ਪਰ ਮੇਰੇ ਖਿਆਲ ਹਲਕਾ ਖਰੜ ਦਾ ਤੇ ਪੰਜਾਬ ਦਾ ਪਹਿਲਾ ਸਕੂਲ ਹੈ ਤੁਹਾਡਾ ਕਿ ਜਿਹੜਾ ਅੱਜ ਤੱਕ ਇੱਥੇ ਟੀਚਰ ਨਹੀਂ ਪਹੁੰਚਿਆ।
ਕਿਸਮਤ ਮਾੜੀ ਸਮਝੋ ਸਾਡੀ ਤੇ ਸਾਡੇ ਬੱਚਿਆਂ ਦੀ ਇਹ।
ਜੋਤ ਬੈਂਸ ਮੰਤਰੀ ਆਏ ਤਾਂ ਉਸ ਸਮੇਂ ਇਲਾਕੇ ਦੇ ਕਈ ਪਾਰਟੀ ਦੇ ਆਗੂ, ਬਲਾਕ ਪ੍ਰਧਾਨ, ਹੋਰ ਵੀ ਕਈ ਪਹੁੰਚੇ ਹੋਣਗੇ। ਸਟੇਜ ਦੇ ਉੱਤੇ ਸੰਬੋਧਨ ਕਰਦੇ ਹੋਏ ਤੁਹਾਡੇ ਪਿੰਡ ਦਾ ਕੋਈ ਜ਼ਿਕਰ ਕੀਤਾ ਕਿ ਭਾਈ ਸਾਡੇ ਨਜ਼ਦੀਕ ਕੋਈ ਸਕੂਲ ਹੈ ਕਿ ਉੱਥੇ ਟੀਚਰ ਨਹੀਂ ਪਹੁੰਚਿਆ, ਅੱਜ ਤੱਕ ਕੋਈ ਗੱਲਬਾਤ ਹੋਈ? ਬੱਚੇ ਕਿਸੇ ਹੋਰ ਸਕੂਲ 'ਚ ਕਿੰਨੇ ਕਿਲੋਮੀਟਰ ਪੜਨ ਜਾਂਦੇ ਨੇ ਤੇ ਕਿੰਨੇ ਕੁ ਉਹਨਾਂ ਦੀ ਜਾਨ ਨੂੰ ਜਾਂ ਫਿਰ ਉਹਨਾਂ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਹੋਣ ਦਾ ਖਤਰਾ ਹੈ ਕਿ ਧੀਆਂ ਵੀ ਜਾਂਦੀਆਂ, ਛੋਟੀ ਬੱਚੀਆਂ ਵੀ ਜਾਂਦੀਆਂ ਨੇ, ਕਿੰਨਾ ਖਤਰਾ ਹੈ ਜੀ?
ਸਾਰਾ।
ਬੀਤੇ ਦਿਨਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਤੇ ਮਨੀਸ਼ ਸਿਸੋਦੀਆ ਲਗਾਤਾਰ ਪੰਜਾਬ ਦੇ ਵਿੱਚ ਫੇਰੀ ਕਰ ਰਹੇ ਨੇ ਸਕੂਲਾਂ ਦੇ ਵਿੱਚ। ਦੂਜੇ ਪਾਸੇ ਹਰਜੋਤ ਬੈਂਸ ਵੱਲੋਂ ਵੀ, ਜੋ ਸਿੱਖਿਆ ਮੰਤਰੀ ਨੇ, ਪਿੰਡਾਂ ਦੇ ਸਕੂਲਾਂ ਦੇ ਵਿੱਚ ਜਾ ਕੇ ਦੌਰਾ ਕੀਤਾ ਜਾ ਰਿਹਾ ਹੈ, ਕੰਮਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਕੱਲ ਸਿਆਲਬਾ ਮਾਜਰੀ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਦੋਂ ਸਿੱਖਿਆ ਮੰਤਰੀ ਪਹੁੰਚੇ ਤਾਂ ਬਹੁਤ ਤਾਰੀਫਾਂ ਦੇ ਪੁਲ ਬੰਨੇ ਕਿ ਇਸ ਸਕੂਲ ਦੇ ਵਿੱਚ ਚਾਰ ਦੀਵਾਰੀਆਂ ਹੋ ਰਹੀਆਂ ਨੇ, 95 ਲੱਖ ਰੁਪਏ ਗ੍ਰਾਂਟ ਦਿੱਤੀ ਹੈ, ਹੋਰ ਵੀ ਜਿਹੜੇ ਸਾਧਨ ਇਸ ਸਕੂਲ ਨੂੰ ਮਿਲਣਗੇ। ਪਰ ਸਿਆਲਬਾ ਮਾਜਰੀ ਤੋਂ ਕੁਝ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੀ ਇੱਕ ਪਿੰਡ ਪੈਂਦਾ ਹੈ ਸੈਣੀ ਮਾਜਰਾ। ਸੈਣੀ ਮਾਜਰਾ ਪਿੰਡ ਦੇ ਵਿੱਚ ਅੱਜ 8 ਤੋਂ 10 ਸਾਲ ਹੋ ਗਏ ਸਕੂਲ ਦੀ ਬਿਲਡਿੰਗ ਬਣੀ ਹੋਈ ਹੈ, ਪਰ ਉਸ ਸਕੂਲ ਦੇ ਵਿੱਚ ਅਜੇ ਤੱਕ ਕੋਈ ਅਧਿਆਪਕ, ਕੋਈ ਟੀਚਰ ਨਹੀਂ ਪਹੁੰਚਿਆ। ਭਾਵੇਂ ਕਿ ਪੰਜਾਬ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਪੰਜਾਬ ਦਾ ਕੋਈ ਵੀ ਸਕੂਲ ਨਹੀਂ ਛੱਡਾਂਗੇ, ਜਿਸ ਜਗ੍ਹਾ ਅਧਿਆਪਕ ਦੀ ਲੋੜ ਹੋਵੇ ਤਾਂ ਅਧਿਆਪਕ ਭੇਜੇ ਜਾਣਗੇ। ਇੱਕ ਬਿਲਡਿੰਗ ਹਰਜੋਤ ਬੈਂਸ ਮੰਤਰੀ ਨੂੰ ਦਿਖਾਉਣ ਲੱਗੇ ਹਾਂ, ਜੋ ਕਿ ਕੱਲ ਵੀ ਦੱਸਿਆ ਜਾ ਰਿਹਾ ਕਿ ਕੱਲ ਪਿੰਡ ਮਾਨਕਪੁਰ ਸ਼ਰੀਫ, ਬਲਾਕ ਮਾਜਰੀ, NewChandigarh ਹਲਕਾ ਖਰੜ ਦੇ ਵਿੱਚ ਪਹੁੰਚ ਰਹੇ ਨੇ। ਇਹ ਉਹੀ ਬਿਲਡਿੰਗ ਹੈ ਜਿਸ ਬਿਲਡਿੰਗ ਨੂੰ ਲੈ ਕੇ ਕਾਫੀ ਵਾਰ ਚੈਨਲ ਤੇ ਖਬਰਾਂ ਚੱਲੀਆਂ। ਅੱਜ ਤੱਕ ਇਸ ਬਿਲਡਿੰਗ ਦੇ ਤਾਲੇ ਨਹੀਂ ਖੁੱਲੇ, ਕਿਉਂਕਿ ਇਸ ਜਗ੍ਹਾ ਉੱਤੇ ਕੋਈ ਅਧਿਆਪਕ ਨਹੀਂ ਆ ਰਿਹਾ। ਬੱਚੇ ਕਈ ਕਿਲੋਮੀਟਰ ਦੂਰ ਜਾ ਕੇ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇ। ਸੁੰਨਮਸਾਨ ਰਸਤਾ ਹੈ, ਤਾਂ ਉਸ ਜਗ੍ਹਾ ਉੱਤੇ ਕਿਸੇ ਛੋਟੀ ਬੱਚੀ ਨਾਲ ਕੋਈ ਵੀ ਘਟਨਾ ਵਾਪਰ ਸਕਦੀ ਹੈ। ਭਾਵੇਂ ਕਿ ਦੱਸਿਆ ਜਾ ਰਿਹਾ ਕਿ ਪਿੰਡ ਦੇ ਸਰਪੰਚ ਵੱਲੋਂ ਕੱਲ ਹਰਜੋਤ ਬੈਂਸ ਮੰਤਰੀ ਨੂੰ ਬੇਨਤੀ ਕੀਤੀ ਸੀ, ਪਰ ਉਹਨਾਂ ਦਾ ਕੀ ਜਵਾਬ ਆਇਆ ਉਹ ਵੀ ਗੱਲਬਾਤ ਕਰਾਂਗੇ। ਦੂਜੇ ਪਾਸੇ ਹਰਜੋਤ ਬੈਂਸ ਮੰਤਰੀ ਨੂੰ ਤਾਂ ਹੀ ਮੰਨਾਂਗੇ ਪੰਜਾਬ ਦੇ ਵਿੱਚ ਕਿ ਸਰਕਾਰ ਦੇ ਵਿੱਚ ਸਿੱਖਿਆ ਮੰਤਰੀ ਵਧੀਆ ਨੇ, ਵਧੀਆ ਕੰਮ ਕਰ ਰਹੇ ਨੇ, ਕਿ ਅਗਰ ਇਸ ਪਿੰਡ ਦੇ ਵਿੱਚ ਅਧਿਆਪਕ ਪਹੁੰਚਾ ਸਕਣ ਜਾਂ ਫਿਰ ਇਸ ਪਿੰਡ ਦੇ ਵਿੱਚ ਫੇਰੀ ਲਾ ਸਕਣ, ਪਤਾ ਲੱਗ ਸਕੇ ਕਿ ਇਸ ਪਿੰਡ ਦੇ ਹਾਲਾਤ ਕੀ ਨੇ। ਤਾਂ ਪਿੰਡ ਦੇ ਸਰਪੰਚ ਹਰਵਿੰਦਰ ਸਿੰਘ ਸਾਡੇ ਨਾਲ ਨੇ। ਸਰਪੰਚ ਸਾਹਿਬ, ਮੇਰੇ ਖਿਆਲ 8 ਤੋਂ 10 ਸਾਲ ਹੋ ਗਏ ਬਿਲਡਿੰਗ ਬਣੇ ਹੋਏ, ਪਰ ਤਰਾਸਦੀ ਅੱਜ ਤੱਕ ਤਾਲੇ ਨਹੀਂ ਖੁੱਲੇ ਉਸ ਬਿਲਡਿੰਗ ਦੇ, ਸਕੂਲ ਦੀ ਦੇ, ਜਿਸ ਬਿਲਡਿੰਗ ਨੂੰ ਅਧਿਆਪਕ ਦੀ ਲੋੜ ਹੈ, ਤੁਹਾਨੂੰ ਲੋੜ ਹੈ, ਬੱਚਿਆਂ ਨੂੰ ਲੋੜ ਹੈ। ਪਰ ਕਿੱਥੇ ਕੁ ਤੱਕ ਪਹੁੰਚੀ ਤੁਹਾਡੀਆਂ ਅਰਜ਼ੀਆਂ, ਕਿੱਥੇ ਕੁ ਤੱਕ ਤੁਸੀਂ ਪਹੁੰਚ ਕੀਤੀ ਹੈ ਹੁਣ ਤੱਕ ਬੜੇ ਅਫਸਰ ਮੰਤਰੀਆਂ ਤੱਕ?
ਪਹੁੰਚ ਤਾਂ ਦੇਖੋ ਜੀ, ਅਸੀਂ ਅਕਾਲੀ ਸਰਕਾਰ, ਕਾਂਗਰਸ ਸਰਕਾਰ ਵੇਲੇ ਦੇ ਕਰਦੇ ਆ ਰਹੇ ਹਾਂ ਜੀ। ਚਲੋ ਸਰਕਾਰਾਂ ਉਦੋਂ ਨਹੀਂ ਹੋਏ ਸਾਡੇ ਜੋ ਹੈ ਤੀ ਮਨ ਦੀ ਮੁਰਾਦ, ਇਹ ਸਾਡਾ ਸਕੂਲ ਬੱਚਿਆਂ ਦਾ ਭਵਿੱਖ ਸਾਡਾ ਸਿੰਵਰ ਸਕਿਆ ਜੀ। ਤੇ ਹੁਣ ਸਾਨੂੰ ਆਸ ਹੈ ਜੀ ਆਮ ਆਦਮੀ ਪਾਰਟੀ ਤੋਂ। ਅਸੀਂ ਆਮ ਆਦਮੀ ਪਾਰਟੀ ਤਾਂ ਹੀ ਮਤਲਬ ਪੂਰੇ 92 ਸੀਟਾਂ ਨਾਲ ਜਿਤਾ ਕੇ ਭੇਜੀ, ਆਮ ਆਦਮੀ ਦੀ ਜਿਤਾ ਕੇ ਭੇਜੀ ਹੇਠਲੇ ਲੈਵਲ ਤੇ, ਤੁਹਾਨੂੰ ਪਤਾ ਹੀ ਹੈ ਤੇ ਜੀ। ਤੇ ਸਾਨੂੰ ਆਸ ਵੀ ਹੈਗੀ ਹੈ ਜੀ ਵੀ ਕੰਮ ਕਰਨਗੇ, ਪਰ ਇਹ ਨਹੀਂ ਪਤਾ ਕਦੋਂ ਕਰਨਗੇ। ਜਦੋਂ ਕਰਨਗੇ ਅਸੀਂ ਉਦੋਂ ਮੰਨਾਂਗੇ ਵੀ ਹਾਂਜੀ ਸਾਡਾ ਕੰਮ। ਸਾਡਾ ਤਾਂ ਕੋਈ ਐ ਨਹੀਂ ਹੈ ਵੀ ਸਾਨੂੰ ਕੋਈ 50 ਲੱਖ ਸਾਡੇ ਮਤਲਬ ਕਿਸੇ ਉਹ ਚੀਜ਼- ਅਸੀਂ ਤਾਂ ਸਿਰਫ ਬੱਚਿਆਂ ਦੇ ਭਵਿੱਖ ਖਾਤਰ, ਸਕੂਲ ਖਾਤਰ ਟੀਚਰ ਮੰਗ ਰਹੇ ਆ ਜੀ। ਅਸੀਂ ਕੋਈ ਗ੍ਰਾਂਟ ਨਹੀਂ ਮੰਗ ਰਹੇ, ਕੋਈ ਪਿੰਡ ਲੈਵਲ, ਪਿੰਡ ਪੱਧਰ ਤੇ ਕੋਈ ਉਹ ਨਹੀਂ। ਇਹ ਤਾਂ ਸਿਰਫ ਇਹ ਵੀ ਬਾਰ-ਬਾਰ ਜੋ ਅਪੀਲਾਂ ਕਰਦੇ ਜੀ ਸਕੂਲ, ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਜੀ, ਅਸੀਂ ਇਹਨਾਂ ਦਾ ਉੱਚ ਪੱਧਰ ਤੇ ਕੰਮ ਆਪਣੀ ਤਕਨੀਕ ਨਾਲ ਕਰਾਂਗੇ। ਨਾਲ ਦੇ ਪਿੰਡ ਸਿਆਲਬਾ ਕੱਲ੍ਹ ਆਏ ਸੀਗੇ ਜੀ ਹਰਜੋਤ ਬੈਂਸ ਜੀ, ਅਸੀਂ ਉਹਨਾਂ ਨੂੰ
ਗੱਲਬਾਤ ਕੀਤੀ ਸੀ ਹਰਜੋਤ ਬੈਂਸ ਮੰਤਰੀ ਨਾਲ ਕੱਲ ਕਿ ਸਾਡੇ ਸਕੂਲ 'ਚ ਭਾਈ 8-10 ਸਾਲ ਹੋ ਗਏ ਟੀਚਰ ਨਹੀਂ ਆਇਆ, ਕੀ ਜਵਾਬ ਆਇਆ ਮੰਤਰੀ ਸਾਹਿਬ ਦਾ?
ਸਰ, ਅਸੀਂ ਗੱਲਬਾਤ ਕੀਤੀ ਸੀਗੀ ਤੇ ਉਹ ਕਹਿੰਦੇ ਜੀ ਅਸੀਂ ਨਵੇਂ ਟੀਚਰ ਭਰਤੀ ਕਰ ਰਹੇ ਆ, ਮਤਲਬ ਟੀਚਰ ਆ ਜਾਣਗੇ। ਟੀਚਰ ਕਦੋਂ ਆਉਣਗੇ? ਇਹ ਕਾਗਜ਼ਾਂ 'ਚ ਸਕੂਲ ਹੀ ਨਹੀਂ ਖੁੱਲਿਆ ਜੀ। ਪਹਿਲਾਂ ਸਕੂਲ ਦੀ ਕਾਰਵਾਈ ਪ੍ਰੋਸੈਸ ਜੋ ਚੱਲਦਾ ਜੀ ਕਾਨੂੰਨੀ, ਸਕੂਲ ਤਾਂ ਖੁੱਲਣ, ਉਦੋਂ ਹੀ ਟੀਚਰ ਆਉਣਗੇ ਜੀ। ਟੀਚਰ
ਪਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਪੰਜਾਬ ਦਾ ਕੋਈ ਸਕੂਲ ਨਹੀਂ ਛੱਡਾਂਗੇ ਜਿਸ ਜਗ੍ਹਾ ਉੱਤੇ ਅਧਿਆਪਕ ਨਹੀਂ ਪਹੁੰਚਿਆ, ਪਰ ਮੇਰੇ ਖਿਆਲ ਹਲਕਾ ਖਰੜ ਦਾ ਤੇ ਪੰਜਾਬ ਦਾ ਪਹਿਲਾ ਸਕੂਲ ਹੈ ਤੁਹਾਡਾ ਕਿ ਜਿਹੜਾ ਅੱਜ ਤੱਕ ਇੱਥੇ ਟੀਚਰ ਨਹੀਂ ਪਹੁੰਚਿਆ।
ਹਾਂਜੀ ਸਰ, ਇਹੀ ਤਾਂ ਹੈ ਗੱਲ। ਅਸੀਂ ਇਹੀ ਤਾਂ ਸਾਡੀ ਮਤਲਬ ਕਿਸਮਤ ਮਾੜੀ ਸਮਝੋ ਸਾਡੀ ਤੇ ਸਾਡੇ ਬੱਚਿਆਂ ਦੀ। ਇਹ ਰਸਤਾ ਤੁਸੀਂ ਦੇਖ ਰਹੇ ਜੀ, ਜੰਗਲੀ ਰਸਤੇ ਆ ਜੀ, ਔਰ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਗਿਆ। ਅਸੀਂ ਪਹਿਲਾਂ ਵੀ ਖਬਰਾਂ ਲਵਾ ਲਵਾ ਕੇ ਅੱਕ ਚੁੱਕੇ ਆ ਜੀ। ਹੁਣ ਤੱਕ ਤੁਹਾਨੂੰ ਇਹ ਪਤਾ 8-10 ਸਾਲ ਹੋ ਗਏ ਸਾਨੂੰ ਲਗਾਤਾਰ, ਪਤਾ ਨਹੀਂ ਅਸੀਂ ਕਿੱਥੋਂ ਕਿੱਥੋਂ ਤੱਕ ਪਹੁੰਚ ਕਰ ਸਕੇ। ਅਸੀਂ ਉਹ ਵੀ ਭੁੱਲ ਗਏ ਵੀ ਕਿੱਥੋਂ, ਮਤਲਬ ਦੱਸ ਹੀ ਨਹੀਂ ਸਕਦੇ ਅਸੀਂ ਕਿੱਥੇ ਕਿੱਥੇ ਤੱਕ ਕਰ ਸਕੇ ਜੀ। ਤੇ ਸਾਨੂੰ ਆਸ ਹੈ ਪੂਰੀ ਇਹ ਸਰਕਾਰ ਕੰਮ ਕਰਕੇ ਦਿਖਾਊਗੀ, ਪਰ ਮੰਨੂਗੇ ਅਸੀਂ ਤਾਂ ਜਦ ਕੋਈ ਇੱਥੇ ਸਾਡਾ ਸਕੂਲ ਖੁੱਲੂਗਾ ਟੀਚਰ।
ਪਰ ਲਗਾਤਾਰ ਸਕੂਲਾਂ ਦੇ ਵਿੱਚ ਹਰਜੋਤ ਬੈਂਸ ਵੱਲੋਂ, ਸੀਐਮ ਭਗਵੰਤ ਮਾਨ ਵੱਲੋਂ, ਮਨੀਸ਼ ਸਿਸੋਦੀਆ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਸਕੂਲਾਂ ਦੀ ਦਿਸ਼ਾ ਬਦਲ ਦਿੱਤੀ ਹੈ, ਅਸੀਂ ਸਕੂਲ ਐਮੀਨੈਂਸ ਬਣਾ ਦਿੱਤੇ ਨੇ, ਪਰ ਲੱਗਦਾ ਕਿ ਹਰਜੋਤ ਬੈਂਸ ਕੁਝ ਕਿਲੋਮੀਟਰ ਦੂਰੀ ਤੇ ਕੱਲ੍ਹ ਵੀ ਆ ਰਹੇ ਨੇ। ਅਗਰ ਇਸ ਜਗ੍ਹਾ ਉੱਤੇ ਪਹੁੰਚਦੇ ਨੇ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਅਧਿਆਪਕ ਦੀ ਕੋਈ ਆਸ ਬੱਝੇਗੀ? ਕਿਉਂਕਿ ਜਿਹੜੇ ਬਣੇ ਹੋਏ ਸਕੂਲ ਨੇ, ਜਿਹੜੇ ਵਧੀਆ ਸਕੂਲ ਨੇ, ਉਹਨਾਂ ਵਿੱਚ ਆਣ ਕੇ ਵੀ ਕੀ ਫਾਇਦਾ ਕਿ ਅਗਰ ਤੁਹਾਡੇ ਸਕੂਲ ਤੱਕ ਹੀ ਨਾ ਪਹੁੰਚ ਕੀਤੀ?
ਨਹੀਂ ਸਰ, ਉਹੀ ਤਾਂ ਗੱਲ ਹੈ ਜੀ। ਦੇਖੋ ਹੁਣ ਸਿਆਲਬੇ ਸਕੂਲ ਹੈ, ਉਹ ਸ਼ਹਿਰ ਦਾ ਮੰਨਿਆ ਜਾਂਦਾ ਜੀ, ਚੰਡੀਗੜ੍ਹ ਨਾਲ ਪੈ ਗਿਆ, ਮੁੱਲਾਂਪੁਰ ਜੋ ਵੀ ਹੈ, ਜੋ ਕਿ ਲੋੜ ਜ਼ਿਆਦਾ ਤਾਂ ਸਾਡੇ ਬੱਚਿਆਂ ਨੂੰ ਹੈ ਜੀ ਇੱਥੇ। ਉਹ ਤਾਂ ਸ਼ਹਿਰ ਦੇ ਵਿੱਚ ਹੈ ਜੀ, ਉਹ ਤਾਂ ਮਤਲਬ ਹੋਰ ਸਕੂਲ ਵੀ ਨਜ਼ਦੀਕ ਪੈਂਦੇ ਉਹਨਾਂ ਨੂੰ। ਸਾਡਾ ਦੇਖਿਆ ਔਰ ਅਸੀਂ ਇਹ ਨਹੀਂ ਕਹਿੰਦੇ, ਸਾਡੇ ਆ ਜਾਵਣ, ਇੱਥੇ ਆ ਜਾਣ ਜੀ ਹਰਜੋਤ ਬੈਂਸ, ਇੱਕ ਸਿਰਫ ਗੇੜਾ ਮਾਰ ਕੇ ਸਕੂਲ ਦੀ ਹਾਲਤ ਜਾਂ ਜੋ ਵੀ ਹੈ ਉਹ ਦੇਖ ਜਾਣ ਤੇ ਸਾਡੇ ਬੱਚੇ ਦੇਖ ਜਾਣ। ਅਸੀਂ ਤਾਂ ਬਸ ਇਹੀ ਚਾਹੁੰਦੇ, ਆ ਕੇ ਜੋ ਡਿਸੀਜਨ ਉਹ ਲੈਣਗੇ ਸਾਡੇ ਸਿਰ ਮੱਥੇ ਜੀ।
ਅੱਛਾ, ਕੱਲ੍ਹ ਜਦੋਂ ਹਰਜੋਤ ਬੈਂਸ ਮੰਤਰੀ ਆਏ ਤਾਂ ਉਸ ਸਮੇਂ ਇਲਾਕੇ ਦੇ ਕਈ ਪਾਰਟੀ ਦੇ ਆਗੂ, ਬਲਾਕ ਪ੍ਰਧਾਨ, ਹੋਰ ਵੀ ਕਈ ਪਹੁੰਚੇ ਹੋਣਗੇ। ਸਟੇਜ ਦੇ ਉੱਤੇ ਸੰਬੋਧਨ ਕਰਦੇ ਹੋਏ ਤੁਹਾਡੇ ਪਿੰਡ ਦਾ ਕੋਈ ਜ਼ਿਕਰ ਕੀਤਾ ਕਿ ਭਾਈ ਸਾਡੇ ਨਜ਼ਦੀਕ ਕੋਈ ਸਕੂਲ ਹੈ ਕਿ ਉੱਥੇ ਟੀਚਰ ਨਹੀਂ ਪਹੁੰਚਿਆ, ਅੱਜ ਤੱਕ ਕੋਈ ਗੱਲਬਾਤ ਹੋਈ ਉੱਥੇ?
ਨਹੀਂ ਸਰ, ਅਸੀਂ ਤਾਂ ਇਹ ਅਫਸੋਸ ਮੰਨਦੇ ਹਾਂ ਇਸ ਚੀਜ਼ ਦਾ। ਸਾਡੇ ਜੋ ਇਲਾਕਾ ਪ੍ਰਧਾਨ ਹੈ ਜੀ, ਉਹ ਹਲਕਾ ਪ੍ਰਧਾਨ ਹੈ, ਜਾਂ ਉੱਥੇ ਜੋ ਵੀ ਸਪੀਚ ਕਰਦੇ ਟੀਚਰ ਸੀਗੇ ਜੀ, ਕਿਸੇ ਨੇ ਸਾਡੇ ਸਕੂਲ ਬਾਰੇ ਜ਼ਿਕਰ ਤਾਂ ਕੀ ਕਰਦਾ ਜੀ, ਕਰਿਆ ਹੀ ਨਹੀਂ ਜੀ। ਅਸੀਂ ਕਿ ਉਹ ਵੀ ਮੈਂ ਉੱਠ ਕੇ ਹਰਜੋਤ ਬੈਂਸ ਜੀ ਕੋਲ ਗਿਆ, ਬੜਾ ਸਟੇਜ ਦੇ ਉੱਤੇ, ਉਹਨਾਂ ਬਕਾਇਦਾ ਕੁਰਸੀ ਕੋਲ ਜਾ ਕੇ ਖੜ੍ਹੇ ਹੋ ਕੇ ਗੱਲ ਕੀਤੀ ਜੀ ਉਹਨਾਂ ਨਾਲ। ਮੈਂ ਕਿਹਾ ਸਰ ਐਂ ਤੇ ਰਿਕੁਐਸਟ ਹੀ ਹੈ ਜੀ ਸਾਡੀ ਤਾਂ, ਮੈਂ ਸਲੈਂਪਰ ਖੁਰਦ ਸਿੰਘ, ਮੈਂ ਸਰਪੰਚ ਹੈ ਜੀ। ਉਹ ਉਹਨਾਂ ਦਾ ਅੱਗੋਂ ਜਵਾਬ ਆਇਆ ਜੀ, ਕਹਿੰਦੇ ਕੋਈ ਗੱਲ ਨਹੀਂ, ਟੀਚਰ ਆਪਣਾ ਮੁਹੱਈਆ ਹੋ ਰਹੇ ਆ ਜੀ।
ਢੁਕਵਾਂ ਜਵਾਬ ਨਹੀਂ ਦਿੱਤਾ।
ਢੁਕਵਾਂ ਜਵਾਬ ਨਹੀਂ ਜੀ।
ਤੇ ਬੰਦਾ ਕਹਿੰਦਾ ਨਾ ਕਿ ਇੱਕ ਮੰਤਰੀ ਕਹਿੰਦਾ ਕਿ ਮੈਂ ਚੱਲਦਾ ਨਾਲ, ਕਿ ਕਿਹੜਾ ਸਕੂਲ ਹੈ ਤੁਹਾਡਾ, ਮੈਂ ਦੇਖਦਾ ਆਣ ਕੇ।
ਹਾਂਜੀ, ਉਹ ਸਾਨੂੰ ਵੀ ਦਿਲ ਨੂੰ ਦਿਲਾਸਾ ਹੁੰਦਾ ਜੀ, ਉਹ ਹੌਸਲਾ ਹੁੰਦਾ ਜੀ। ਮੇਰਾ ਤਾਂ ਉੱਥੇ ਹੌਸਲਾ ਹੀ ਗਿਰ ਗਿਆ। ਦੇਖੋ ਮੇਰੇ ਕੋਲ 20-30 ਬੰਦੇ, ਵੈਸੇ ਤੁਸੀਂ ਪਹਿਲੀਆਂ ਵੀਡੀਓ ਦੇਖਿਓ, ਨਾਲ ਆਉਂਦੇ ਤੇ ਪਿੰਡ ਦੇ। ਹੁਣ ਉਹ ਵੀ ਜਿਹੜੇ ਨਾਲ ਦੇ ਹੋਰ ਵੀ ਆ, ਉਹ ਵੀ ਕਹਿੰਦੇ ਯਾਰ ਸਰਕਾਰ ਨਾਲ ਕਰਨਾ ਵੀ ਯਾਰ ਤੂੰ ਟਾਈਮ ਖਰਾਬ ਕਰੀ ਜਾਂਦਾ।
ਬਣਨਾ ਤਾਂ ਕੁਛ ਹੈ
ਅੱਜ ਦੇਖੋ ਇਕੱਲੇ ਖੜ੍ਹੇ ਆ ਜੀ।
ਤੁਹਾਡੇ ਬੱਚੇ ਕਿਸੇ ਹੋਰ ਸਕੂਲ 'ਚ ਕਿੰਨੇ ਕਿਲੋਮੀਟਰ ਪੜ੍ਹਨ ਜਾਂਦੇ ਨੇ ਤੇ ਕਿੰਨੇ ਕੁ ਉਹਨਾਂ ਦੀ ਜਾਨ ਨੂੰ ਜਾਂ ਫਿਰ ਉਹਨਾਂ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਹੋਣ ਦਾ ਖਤਰਾ ਹੈ ਕਿ ਧੀਆਂ ਵੀ ਜਾਂਦੀਆਂ, ਛੋਟੀ ਬੱਚੀਆਂ ਵੀ ਜਾਂਦੀਆਂ ਨੇ, ਕਿੰਨਾ ਖਤਰਾ ਹੈ ਜੀ?
ਸਰ 99% ਨਹੀਂ, 100% ਖਤਰਾ ਜੀ। ਸਕੂਲ ਹੁਣ ਲੱਗਣੇ ਆ ਜੀ, ਤੁਹਾਨੂੰ ਪਤਾ ਹੀ ਹੁਣ ਪੇਪਰਾਂ ਤੋਂ ਬਾਅਦ ਨਵੀਆਂ ਕਲਾਸਾਂ ਸ਼ੁਰੂ ਹੋ ਰਹੀਆਂ ਜੀ, ਬਰਸਾਤ ਦੇ ਦਿਨ ਸ਼ੁਰੂ ਹੋਣੇ ਆ ਜੀ। ਔਰ ਇਹ ਜਿਹੜਾ ਇਹ ਆਪਣਾ ਮਿਰਜ਼ਾਪੁਰ ਡੈਮ ਲੱਗਿਆ ਹੋਇਆ, ਉਹ ਨਦੀ ਵਗਦੀ ਹੈ ਜੀ, ਕਿਲੋਮੀਟਰ 1.5 ਕਿਲੋਮੀਟਰ ਨਦੀ ਦਾ ਰਸਤਾ ਜੀ, ਇਹ ਜੰਗਲੀ ਰਸਤਾ ਜੀ। ਉਰੇ ਕਿਸੇ ਵੀ ਟਾਈਮ ਕੋਈ ਵੀ ਬਾਅਦ ਚ ਸਰਕਾਰਾਂ ਦਾ ਅਸੀਂ ਆਹ ਦੇਤਾ ਜੀ ਪਰਿਵਾਰ ਨੂੰ, ਅਸੀਂ ਆਹ ਨੌਕਰੀ, ਉਹਦਾ ਕੀ ਫਾਇਦਾ ਜੀ ਜਦੋਂ ਜਿਉਂਦੇ ਜੀ ਉਹਨਾਂ ਦੇ ਬੱਚਿਆਂ ਦੀ ਜਾਂ ਕਿਸੇ ਪਰਿਵਾਰ ਦੀ ਕੋਈ ਸਾਰ ਨਹੀਂ ਜੀ ਲੈਣੀ। ਅਸੀਂ ਤਾਂ ਇਹੀ ਮੰਨੂਗੇ ਜੀ, ਸਾਡੇ ਖਾਤਰ ਤਾਂ ਤਿੰਨੇ ਸਰਕਾਰਾਂ ਫੇਲ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇੱਕ ਸਰਕਾਰ ਨੂੰ ਨਹੀਂ, ਇਹਨਾਂ ਨੇ ਸਾਰੀ ਸਰਕਾਰਾਂ ਨੂੰ ਕਿਹਾ ਕਿ ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਨੇ, ਭਾਵੇਂ ਹੁਣ ਆਮ ਆਦਮੀ ਪਾਰਟੀ ਹੈ। ਤਾਂ ਬਾਈ ਜੀ, ਕੋਈ ਆਸ ਉਸ ਦਾ ਲੱਗਦੀ ਕਿ ਨਹੀਂ ਤੁਹਾਨੂੰ ਕਿ ਸਾਡੇ ਇਸ ਸਕੂਲ ਦੇ ਵਿੱਚ ਕੋਈ ਟੀਚਰ ਪਹੁੰਚ ਜਾਏਗਾ? ਕਿਉਂਕਿ ਹਰਜੋਤ ਬੈਂਸ ਕਿਲੋਮੀਟਰ ਦੂਰੀ ਤੇ ਤਾਂ ਆ ਗਏ, ਪਰ ਤੁਹਾਡੇ ਸਕੂਲ ਤੱਕ ਨਹੀਂ ਪਹੁੰਚ ਕਰ ਰਹੇ।
ਜੀ ਦੇਖੋ ਜੀ, ਪਹਿਲਾਂ ਮੈਂ ਬਹੁਤ ਆਸ ਰੱਖੀ ਤੀ ਜੀ, ਪਰ ਹੁਣ ਆਸ ਟੁੱਟ ਟੁੱਟ ਚੁੱਕੀ ਹੈ ਜੀ। ਕੋਈ ਆਉਂਦੇ ਕੋਈ ਸਾਰ ਹੀ ਲੈਂਦਾ ਜੀ ਆ ਕੇ? ਤੁਸੀਂ ਦੇਖੋ ਪਹਿਲਾਂ ਕਿੰਨੀ ਵਾਰ ਸਾਡੀ ਖਬਰ ਲਵਾ ਚੁੱਕੇ ਆ। ਬਸ ਕੋਈ ਆਸ ਹੈ ਨਹੀਂ ਸਾਨੂੰ।
ਜੇ ਕੱਲ੍ਹ ਤੁਸੀਂ ਦੱਸਦੇ ਵੀ ਆਉਣਾ ਕੱਲ੍ਹ, ਜੇ ਇੱਥੇ ਆ ਜਾਵੇ ਤਾਂ ਬਹੁਤ ਮਿਹਰਬਾਨੀ ਉਹਦੀ, ਦੇਖੇ ਵੀ ਆ ਕੇ ਇੱਥੇ।
ਔਰ ਤੁਸੀਂ ਆਪ ਵੀ ਪਹੁੰਚ ਕਰੋਗੇ ਕਿਤੇ ਕਿ ਹਰਜੋਤ ਬੈਂਸ ਜੀ ਨੂੰ ਕਹੋ ਕਿ ਭਾਈ ਜਿਹੜੇ ਸਕੂਲ ਵਧੀਆ ਨੇ ਉਹਨਾਂ 'ਚ ਤਾਂ ਤੁਸੀਂ ਆ ਗਏ, ਸਾਡੇ ਸਕੂਲ ਦਾ ਵੀ ਦੇਖ ਲਓ ਆਣ ਕੇ, ਇਸ ਵਾਸਤੇ ਅਪੀਲ ਕਰਨ ਜਾਓਗੇ ਤੁਸੀਂ ਪਿੰਡ ਵਾਸਤੇ?
ਬਿਲਕੁਲ ਜਾਊਂਗੇ ਜੀ, ਬੱਚਿਆਂ ਵਾਸਤੇ ਜਾਊਂਗੇ ਜੀ ਅਸੀਂ। ਸਾਡਾ ਭਵਿੱਖ ਸਵਾਰੇ ਬੱਚਿਆਂ ਦਾ, ਆ ਕੇ ਦੇਖੀਏ ਇੱਥੇ ਕਿਆ ਹਾਲਾਤ ਆ ਸਾਡੇ ਪਿੰਡ ਦੇ, ਸੈਣੀ ਮਾਜਰੇ ਦੇ ਜੀ।
ਬਿਲਕੁਲ, ਦੇਖੋ ਸੈਣੀ ਮਾਜਰਾ ਪਿੰਡ ਹੈ ਹਲਕਾ ਖਰੜ ਦਾ, ਛੋਟੇ ਛੋਟੇ ਬੱਚੇ ਨੇ ਸਾਡੇ ਨਾਲ। ਬੇਟਾ, ਕਿੱਥੇ ਜਾਂਦੇ ਸਕੂਲ ਪੜ੍ਹਨ?
ਲਵਾਨਗੜ੍ਹ।
ਲਵਾਨਗੜ੍ਹ। ਇਹ ਤੁਹਾਡੇ ਸਕੂਲ 'ਚ ਟੀਚਰ ਨਹੀਂ ਆਇਆ ਤੱਕ?
ਨਾ ਜੀ।
ਚਾਹੀਦਾ ਟੀਚਰ?
ਹਾਂਜੀ।
ਅੱਛਾ, ਹਰਜੋਤ ਬੈਂਸ ਮੰਤਰੀ ਹੈ ਤੁਹਾਡਾ, ਹੈ ਨਾ? ਕੀ ਕਹੋਗੇ ਉਹਨੂੰ ਟੀਚਰ ਵਾਸਤੇ? ਆਉਣਾ ਚਾਹੀਦਾ ਟੀਚਰ?
ਹਾਂਜੀ।
ਕਿੰਨੀ ਕੁ ਦੇਰ ਤੋਂ ਨਹੀਂ ਆਇਆ ਇੱਥੇ? ਕਦੇ ਵੀ ਨਹੀਂ ਆਇਆ?
ਨਹੀਂ।
ਕਿਹੜੀ ਕਲਾਸ 'ਚ ਪੜ੍ਹਦੇ?
ਜੀ ਚੌਥੀ।
ਚੌਥੀ ਕਲਾਸ 'ਚ। ਕਿੰਨੀ ਦੂਰ ਜਾਂਦੇ ਸਕੂਲ?
ਲਵਾਨਗੜ੍ਹ।
ਲਵਾਨਗੜ੍ਹ। ਨਦੀ ਵਿੱਚ ਕ੍ਰਾਸ ਕਰਕੇ?
ਹਾਂਜੀ।
ਰਸਤਾ ਕੱਚਾ ਕਿ ਪੱਕਾ ਹੈ?
ਜੀ ਕੱਚਾ।
ਕੱਚਾ ਰਸਤਾ ਹੈ। ਤਾਂ ਸਕੂਲ ਟੀਚਰ ਤੁਹਾਡੇ ਪਿੰਡ 'ਚ ਨਹੀਂ ਆਇਆ ਕੋਈ ਵੀ? ਚਾਹੀਦਾ ਤੇ ਟੀਚਰ ਇੱਥੇ?
ਹਾਂਜੀ।
ਹਾਂਜੀ, ਤੂੰ ਕਿਹੜੀ ਕਲਾਸ 'ਚ ਬਈ?
ਜੀ ਚੌਥੀ 'ਚ।
ਚੌਥੀ ਕਲਾਸ 'ਚ। ਤਾਂ ਤੂੰ ਟੀਚਰ ਚਾਹੀਦਾ ਇੱਥੇ?
ਹਾਂਜੀ।
ਕਿੰਨੀ ਕੁ ਲੋੜ ਹੈ?
ਜੀ ਬਹੁਤ।
ਬਹੁਤ ਲੋੜ ਹੈ। ਕੀ ਕੀ ਅਪੀਲ ਕਰੋਗੇ ਮੰਤਰੀ ਨੂੰ, ਕੀ ਕਹੋਗੇ?
ਵੀ ਜੀ ਬਸ ਸਾਡੇ ਸਕੂਲ 'ਚ ਜੀ ਟੀਚਰ ਭੇਜ ਦਿਓ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਹਰਜੋਤ ਬੈਂਸ ਮੰਤਰੀ ਨੇ, ਸਿੱਖਿਆ ਮੰਤਰੀ, ਛੋਟੇ ਛੋਟੇ ਬੱਚਿਆਂ ਦੀ ਅਪੀਲ ਸੁਣ ਲਓ। ਅਗਰ ਬੜੇ ਤੁਸੀਂ ਬੰਦਿਆਂ ਦੀ ਨਹੀਂ ਸੁਣਨੀ, ਇਹ ਬੱਚੇ ਤੁਹਾਨੂੰ ਗੁਹਾਰ ਲਗਾ ਰਹੇ ਨੇ, ਤੁਹਾਡੇ ਅੱਗੇ ਅਪੀਲ ਕਰ ਰਹੇ ਨੇ ਕਿ ਸਾਡੇ ਸਕੂਲ ਦੇ ਵਿੱਚ ਟੀਚਰ ਭੇਜ ਦਿਓ, ਅਧਿਆਪਕ ਭੇਜ ਦਿਓ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਭਾਵੇਂ ਬਲਾਕ ਪ੍ਰਧਾਨ ਨੇ, ਕੋਈ ਆਪ ਆਗੂ ਹੈ, ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਆ, ਤੁਸੀਂ ਹਰਜੋਤ ਬੈਂਸ ਮੰਤਰੀ ਨੂੰ ਇੰਨੀ ਗੱਲ ਤਾਂ ਕਹਿ ਸਕਦੇ ਹੋ ਕਿ ਸੈਣੀ ਮਾਜਰਾ ਪਿੰਡ ਹੈ ਜੀ ਖਿਦਰਾਬਾਦ ਕੋਲ, ਉਸ ਪਿੰਡ ਦੇ ਵਿੱਚ ਇੱਕ ਗੇੜਾ ਮਾਰ ਦਿਓ, ਉਸ ਤੋਂ ਬਾਅਦ ਬਿਲਡਿੰਗ ਨੂੰ ਦੇਖੋ, ਬਿਲਡਿੰਗ ਦੇ ਵਿੱਚ ਅਗਰ ਲੋੜ ਹੈ ਸਕੂਲ ਦੇ ਅਧਿਆਪਕ ਭੇਜਣ ਦੀ, ਫਿਰ ਤੁਸੀਂ ਭੇਜ ਦਿਓ। ਇੰਨੀ ਗੱਲ ਤਾਂ ਬੰਦਾ ਕਹਿ ਸਕਦਾ, ਇੰਨਾ ਵੀ ਪਾਰਟੀ ਦੇ ਆਪਾਂ ਅੰਨੇ ਭਗਤ ਨਾ ਬਣੀਏ, ਤਾਂ ਕਰਕੇ ਕਿ ਇਹ ਸਕੂਲਾਂ ਦੀਆਂ ਬਿਲਡਿੰਗਾਂ ਜਿਹੜੀ ਬਣੀਆਂ ਨੇ, ਤੁਹਾਡੀ ਸਰਕਾਰ ਦੇ ਉੱਤੇ ਵੀ ਦਾਗ ਨਾ ਲੱਗੇ ਕਿ ਇਹਨਾਂ ਸਰਕਾਰ ਨੇ ਵੀ ਕੋਈ ਅਧਿਆਪਕ ਨਹੀਂ ਭੇਜਿਆ। ਅਗਰ ਬਿਲਡਿੰਗ ਗਲਤ ਬਣੀ ਹੈ ਅਕਾਲੀਆਂ ਦੇ ਸਮੇਂ ਦੇ ਸਰਕਾਰ ਦੇ ਵਿੱਚ, ਤਾਂ ਬਿਲਡਿੰਗ ਦੀ ਇਨਕੁਆਇਰੀ ਹੋਵੇ, ਇਸ ਬਿਲਡਿੰਗ ਨੂੰ ਇਸ ਜਗ੍ਹਾ ਤੋਂ ਹਟਾ ਦਿੱਤਾ ਜਾਵੇ। ਅਗਰ ਨਹੀਂ ਟੀਚਰ ਭੇਜਣਾ, ਅਧਿਆਪਕ ਨਹੀਂ ਭੇਜਣਾ, ਪਿੰਡ ਵਾਸੀਆਂ ਨੂੰ ਕੋਈ ਆਸ ਤਾਂ ਨਾ ਰਹੇ। ਪਰ ਹੁਣ ਜਿਹੜੀ ਆਸ ਹੈ, ਉਸ ਆਸ ਨੂੰ ਕਿੰਨਾ ਕੁ ਬਰਕਰਾਰ ਆਮ ਆਦਮੀ ਪਾਰਟੀ ਦੇ ਆਗੂ, ਐਮਐਲਏ ਤੇ ਨਾਲ ਦੀ ਨਾਲ ਹਰਜੋਤ ਬੈਂਸ ਰੱਖਦੇ ਨੇ, ਇਹ ਕੱਲ ਪਤਾ ਲੱਗੇਗਾ। ਕੱਲ ਜਿਹੜੇ ਮਾਨਕਪੁਰ ਸ਼ਰੀਫ ਦਾ ਪਤਾ ਲੱਗੇਗਾ ਕਿ ਮਾਨਕਪੁਰ ਸ਼ਰੀਫ ਸਕੂਲ ਦੇ ਵਿੱਚ ਆ ਰਹੇ ਨੇ। ਹਰਜੋਤ ਬੈਂਸ ਮੰਤਰੀ ਨੂੰ ਅਪੀਲ ਹੈ ਕਿ ਮਾਨਕਪੁਰ ਸ਼ਰੀਫ ਤੋਂ 2-3 ਕਿਲੋਮੀਟਰ ਦੂਰੀ ਦੇ ਉੱਤੇ ਇਹ ਪਿੰਡ ਸੈਣੀ ਮਾਜਰਾ ਖਿਦਰਾਬਾਦ ਦਾ ਪੈਂਦਾ ਹੈ, ਇਸ ਪਿੰਡ ਦੇ ਵਿੱਚ ਪਹੁੰਚੋ, ਪਤਾ ਲੱਗ ਜਾਏਗਾ ਮੌਜੂਦਾ ਹਾਲਾਤ ਕੀ ਨੇ ਹਲਕਾ ਖਰੜ ਦੇ ਇਸ ਸਕੂਲ ਦੇ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਸ ਸਕੂਲ ਦੇ ਅਧਿਆਪਕ ਪਹੁੰਚਦੇ ਜਾਂ ਨਹੀਂ, ਇਹ ਤੁਹਾਨੂੰ ਸਮਾਂ ਦੱਸੇਗਾ। ਤੁਹਾਨੂੰ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਤੇ।